ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. Jalandhar 'ਚ ਰਾਤ ਤੋਂ ਹੀ ਧਮਾਕਿਆਂ ਦੀ ਆਵਾਜ਼ ਲਗਾਤਾਰ ਸੁਣਨ ਨੂੰ ਮਿਲਦੀ ਰਹੀ। ਅੱਜ ਸਵੇਰੇ ਅੱਠ ਪੈਂਤੀ ਤੇ ਵੀ ਦੋ ਤਿੰਨ ਧਮਾਕਿਆਂ ਦੀ ਆਵਾਜ਼ ਸੁਣੀ ਗਈ। ਅਪਡੇਟ ਤਾਜ਼ਾ ਇਹ ਹੈ ਕਿ ਡੀਸੀ ਨੇ ਕਈ ਹੁਕਮ ਜਾਰੀ ਕਰ ਦਿੱਤੇ ਨੇ। ਜਲੰਧਰ ਰੈੱਡ ਅਲਰਟ ਤੇ ਹੈ ਤੇ ਜਲੰਧਰ 'ਚ ਕਈ ਇਲਾਕਿਆਂ 'ਚ ਡਰੋਨ ਦੇ ਟੁਕੜੇ ਵੀ ਮਿਲੇ ਨੇ। ਇੱਕ ਟੁਕੜਾ ਜਿਹੜਾ ਹੈ ਜਲੰਧਰ ਦੇ ਪਿੰਡ ਕੰਗਣੀਵਾਲ 'ਚ ਮਿਲਿਆ, ਜਿੱਥੇ ਡਰੋਨ ਦਾ ਹਿੱਸਾ ਡਿੱਗਣ ਦੇ ਕਰਕੇ ਇੱਕ ਵਿਅਕਤੀ ਜ਼ਖਮੀ ਵੀ ਹੋਇਆ, ਜਿਸ ਨੂੰ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਤੋਂ ਇਲਾਵਾ ਜਲੰਧਰ ਦੇ ਨਾਲਾ ਪਿੰਡ, ਜੋ ਕਿ ਬਸਤੀ ਦਾਨਿਸ਼ਮੰਦਾ ਦਾ ਏਰੀਆ ਹੈ, ਉੱਥੇ ਵੀ ਡਰੋਨ ਦਾ ਟੁਕੜਾ ਮਿਲਿਆ ਹੈ। ਲੋਕ ਉੱਥੇ ਪਹੁੰਚ ਚੁੱਕੇ ਨੇ ਤੇ ਪੁਲਿਸ ਤੇ ਆਰਮੀ ਵਾਲਿਆਂ ਨੂੰ ਸੱਦਿਆ ਗਿਆ ਹੈ ਤਾਂ ਕਿ ਉਹਨੂੰ ਡਿਫਿਊਜ਼ ਕੀਤਾ ਜਾ ਸਕੇ ਤੇ ਪਤਾ ਕੀਤਾ ਜਾ ਸਕੇ ਕਿ ਹੁਣ ਉਹ ਕੋਈ ਨੁਕਸਾਨ ਤਾਂ ਨਹੀਂ ਕਰ ਸਕੇਗਾ। ਇਹ ਜਲੰਧਰ 'ਚ ਧਮਾਕਿਆਂ ਦੀ ਆਵਾਜ਼ ਬੀਤੀ ਰਾਤ ਤੋਂ ਹੀ ਆਂਦੀ ਰਹੀ ਤੇ ਕਈ ਵਾਰ ਜਿਹੜਾ ਹੈ ਲਾਈਟ ਬੰਦ ਕੀਤੀ ਗਈ ਪ੍ਰਸ਼ਾਸਨ ਵੱਲੋਂ ਇਹਤਿਆਤ ਦੇ ਤੌਰ ਤੇ, ਤੇ ਜਦੋਂ ਲਾਈਟਾਂ ਬੰਦ ਰਹੀਆਂ ਤਾਂ ਸਾਰੇ ਲੋਕ ਇਲਾਕਿਆਂ 'ਚ, ਘਰਾਂ 'ਚ ਹੀ ਨਿਕਲ ਕੇ ਘੁੰਮਦੇ ਰਹੇ। ਜਲੰਧਰ ਦੇ ਲੋਕ ਪੂਰੀ ਰਾਤ ਨਹੀਂ ਸੋ ਸਕੇ ਤੇ ਧਮਾਕਿਆਂ ਦੀ ਆਵਾਜ਼ ਲਗਾਤਾਰ ਆਉਂਦੀ ਰਹੀ ਤੇ ਸਵੇਰ ਤੱਕ ਵੀ ਜਾਰੀ ਸੀ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਕਈ ਹੁਕਮ ਜਾਰੀ ਕੀਤੇ ਨੇ। ਉਹਨਾਂ ਵਿੱਚ ਇੱਕ ਹੈ ਕਿ ਭੀੜ ਭੜੱਕੇ ਵਾਲੇ ਇਲਾਕਿਆਂ 'ਚ ਨਾ ਜਾਇਆ ਜਾਵੇ। ਇਸ ਤੋਂ ਇਲਾਵਾ ਜ਼ਿਆਦਾ ਜਿਹੜੀ ਓਪਨ ਏਰੀਆ ਹੈ, ਉੱਥੇ ਵੀ ਨਾ ਜਾਇਆ ਜਾਵੇ। Jalandhar Cantt ਤੇ ਆਦਮਪੁਰ ਦੀ ਮਾਰਕੀਟ ਨੂੰ ਅੱਜ ਬੰਦ ਰੱਖਿਆ ਜਾਏਗਾ, ਕਿਉਂਕਿ Jalandhar Cantt ਤੇ ਆਦਮਪੁਰ ਸਭ ਤੋਂ ਜ਼ਿਆਦਾ ਪਾਕਿਸਤਾਨ ਦੇ ਨਿਸ਼ਾਨੇ ਤੇ ਹੁੰਦੇ ਨੇ। ਮਾਲ ਤੇ ਜਿਹੜੀਆਂ ਉੱਚੀਆਂ ਇਮਾਰਤਾਂ ਹੈ, ਉਹਨਾਂ ਨੂੰ ਵੀ ਬੰਦ ਰੱਖਣ ਦੇ ਹੁਕਮ ਦਿੱਤੇ ਨੇ ਤੇ ਲੋਕਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਹੈ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ। ਤਾਂ ਇਸ ਵੇਲੇ ਦਾ ਅਪਡੇਟ ਹੈ ਕਿ ਜਲੰਧਰ 'ਚ ਹਾਲੇ ਵੀ ਧਮਾਕਿਆਂ ਦੀ ਆਵਾਜ਼ ਸੁਣੀ ਜਾ ਰਹੀ ਹੈ। ਜਿਹੜੇ ਆਖਰੀ ਧਮਾਕੇ ਅੱਠ ਪੈਂਤੀ ਤੋਂ ਅੱਠ ਚਾਲੀ ਦੇ ਵਿਚਾਲੇ ਦੋ ਤਿੰਨ ਧਮਾਕੇ ਸੁਣੇ ਗਏ ਸੀ, ਉਸ ਤੋਂ ਬਾਅਦ ਲੋਕ ਘਰਾਂ 'ਚ ਆ ਗਏ ਨੇ। ਬਾਜ਼ਾਰ ਤਕਰੀਬਨ ਹਾਲੇ ਬੰਦ ਨੇ। ਲੋਕਾਂ ਨੂੰ ਸੁਰੱਖਿਅਤ ਰਹਿਣ ਲਈ ਡਿਪਟੀ ਕਮਿਸ਼ਨਰ ਨੇ ਭੀੜ ਭਾੜ ਵਾਲੇ ਇਲਾਕਿਆਂ ਤੋਂ ਬਚਣ ਦੀ ਅਪੀਲ ਕੀਤੀ ਹੈ। ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।